ਕਿਉਂਕਿ ਕਿਸਾਨਾਂ ਨੂੰ ਮਾਰੂ ਜਿਹੜੀ ਹੈ ਇਹ ਸਕੀਮ, ਮਾਰੂ ਨੀਤੀ, ਉਹ ਜਿਹੜੀ ਭਗਵੰਤ ਮਾਨ ਸਰਕਾਰ ਨੇ ਲਿਆ ਕੇ ਕਿਸਾਨਾਂ ਦੇ ਸਿਰ ਥੋਪੀ ਹੈ, ਕੇਜਰੀਵਾਲ ਦੇ ਕਹਿਣ ਤੇ, ਸੈਂਟਰ ਸਰਕਾਰ ਦੇ ਕਹਿਣ ਤੇ। ਗਿਣੀ ਮਿੱਥੀ ਸਾਜ਼ਿਸ਼ ਹੈਗੀ ਹੈ ਵੀ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਤੋਂ ਕਿਵੇਂ ਨਾ ਕਿਵੇਂ ਵਾਂਝੇ ਕੀਤਾ ਜਾ ਸਕੇ ਤੇ ਉਹਨਾਂ ਨੂੰ ਮਾਲਕ ਤੋਂ ਇੱਕ ਮਜ਼ਦੂਰ ਹੈਗਾ ਜਿਹੜਾ ਬਣਾਇਆ ਜਾ ਸਕੇ। ਵੀ ਤੁਸੀਂ ਦੇਖੋ, ਤੁਹਾਡੀ ਜ਼ਮੀਨ ਲੈ ਲਈ ਅੱਜ, ਉਹ ਕਲੋਨੀ, ਉਹ ਜਿਹੜਾ ਏਰੀਆ ਕਦੋਂ ਡਿਵੈਲਪ ਹੋਊਗਾ, ਕਿੰਨੇ ਸਾਲਾਂ 'ਚ ਜਾ ਕੇ ਡਿਵੈਲਪ ਹੋਊਗਾ? ਦੇਖੋ ਜੀ, ਪੰਜਾਬ ਦੀ ਧਰਤੀ ਇੱਕ ਇਹੋ ਜਿਹੀ ਧਰਤੀ ਆ, ਵਰਲਡ ਦੇ ਵਿੱਚ ਦੂਸਰੇ ਤੀਸਰੇ ਨੰਬਰ ਦੀ ਜ਼ਰਖੇਜ਼ ਧਰਤੀ ਹੈ। ਬਣ ਗਿਆ ਸਿਸਟਮ, ਸੀਵਰੇਜ ਪੈ ਕੇ ਕਲੋਨੀਆਂ ਤਿਆਰ ਹੋ ਗਈਆਂ, ਬਿਲਡਿੰਗਾਂ ਤਿਆਰ ਹੋ ਗਈਆਂ, ਫਿਰ ਕਿਤੇ 5-7 ਸਾਲਾਂ ਬਾਅਦ ਉਹ ਵੇਚ ਸਕੂਗਾ। ਅੱਜ ਤਾਂ ਉਹ ਆਪਦੀ ਕਿਰਤ ਕਰਕੇ ਉਸ ਜਗ੍ਹਾ ਤੇ ਆਪਦਾ ਸਭ ਕੁਝ ਕਮਾ ਕੇ ਆਪਦਾ ਪੇਟ ਪਾਲਦਾ, ਆਪਦਾ ਪਰਿਵਾਰ ਪਾਲਦਾ ਤੇ ਇੰਨੇ ਸਾਲ ਉਡੀਕ ਕਰ ਲੂਗਾ ਜੀ? ਇਹਨਾਂ ਨੂੰ ਖਾਸ ਕਰ ਨਿਯੋਤਾ ਭੇਜਿਆ ਗਿਆ ਸੀ ਵੀ ਸਾਡੇ ਜਿਹੜੇ ਸਵਾਲਾਂ ਦੇ ਤੁਸੀਂ ਜਵਾਬ ਦਿਓ, ਤੁਸੀਂ ਆਪਦੀ ਜਿਹੜੀ ਕਿ ਪਾਲਿਸੀ ਹੈਗੀ ਸਪਸ਼ਟ ਕਰੋ। ਉਹ ਇਹਨਾਂ ਤੋਂ ਕਿਨਾਰਾ ਕਰਦੇ ਹੋਏ, ਸਵਾਲਾਂ ਤੋਂ ਬਚਦੇ ਹੋਏ, ਕਿਸਾਨਾਂ ਦੇ ਗੁੱਸੇ ਤੋਂ, ਰੋਸ ਤੋਂ ਬਚਦੇ ਹੋਏ ਕੱਲ ਹੈਗੇ ਮੀਟਿੰਗ ਦੇ ਵਿੱਚ ਉਹ ਗੈਰ ਹਾਜ਼ਰ ਰਹੇ। ਸਾਰੇ ਕੁਝ ਸਰਕਾਰਾਂ ਦੀ ਮਿਲੀ ਭੁਗਤ ਦੇ ਨਾਲ, ਪੁਲਿਸ ਦੀ ਡੰਡਾ ਗੁੰਡਾਗਰਦੀ ਦੇ ਨਾਲ ਸਾਥੋਂ ਸਾਡੀਆਂ ਜ਼ਮੀਨਾਂ ਹਥਿਆਈਆਂ ਜਾ ਰਹੀਆਂ। ਮਾਲ ਪੱਤਾ ਪੂਰਾ ਕਰਨਾ, ਸ਼ੋਸ਼ੇ ਛੱਡਣੇ। ਭਗਵੰਤ ਸਿੰਘ ਮਾਨ ਦੱਸੇ ਵੀ ਜਿੰਨੇ ਵਾਅਦੇ ਕੀਤੇ ਸੀ, ਉਹਨਾਂ ਚੋਂ ਇੱਕ ਤਿਹਾਈ ਵਾਅਦਿਆਂ ਤੇ ਵੀ ਪੂਰਾ ਭਗਵੰਤ ਸਿੰਘ ਮਾਨ ਉਤਰਿਆ ਨਹੀਂ।
ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਜਿਵੇਂ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਪੰਜਾਬ ਦੇ ਵਿਕਾਸ ਲਈ ਵੱਖ-ਵੱਖ ਸਕੀਮਾਂ ਲਿਆਂਦੀਆਂ ਜਾਂਦੀਆਂ ਨੇ, ਅਜਿਹੇ ਵਿੱਚ ਹੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਇੱਕ ਲੈਂਡ ਪੂਲਿੰਗ ਸਕੀਮ ਲਿਆਂਦੀ ਗਈ ਹੈ, ਜਿਸ ਵਿੱਚ ਕਿਹਾ ਜਾ ਰਿਹਾ ਕਿ ਕਿਸਾਨਾਂ ਦਾ ਜੋ ਪੈਲੀ ਉਹਨਾਂ ਨੂੰ ਦੇਣਾ ਚਾਹੁੰਦੇ ਨੇ, ਉਹਨਾਂ ਨੂੰ ਇਨਵੈਸਟਮੈਂਟ ਕਰਕੇ ਉਹਨਾਂ ਨੂੰ ਇੱਕ ਵਧੀਆ ਮੁਨਾਫਾ ਦਿੱਤਾ ਜਾਵੇਗਾ। ਇੱਕ ਪਾਸੇ ਜਿੱਥੇ ਕਿਸਾਨ ਕਈ ਖੁਸ਼ ਵੀ ਨੇ, ਤੇ ਕਾਫੀ ਪੱਧਰ ਤੇ ਜਿਹੜਾ ਇਸ ਦਾ ਵਿਰੋਧ ਵੀ ਹੋ ਰਿਹਾ, ਚਾਹੇ ਕਾਂਗਰਸ ਪਾਰਟੀ ਵੱਲੋਂ ਹੋਵੇ ਜਾਂ ਹੋਰ ਵਿਰੋਧੀਆਂ ਵੱਲੋਂ ਲਗਾਤਾਰ ਇਸ ਚੀਜ਼ ਦਾ ਵਿਰੋਧ ਕੀਤਾ ਰਿਹਾ। ਸਾਡੇ ਨਾਲ ਇਸੇ ਮੁੱਦੇ ਉੱਪਰ ਗੱਲਬਾਤ ਕਰਨ ਲਈ ਵਿਸਤਾਰ ਸੇ ਆਪਾਂ ਗੱਲਬਾਤ ਕਰਾਂਗੇ। ਡਾਕਟਰ ਕੁਲਵਿੰਦਰ ਸਿੰਘ ਬੀਲੇਵਾਲਾ ਕਿਸਾਨ ਯੂਨੀਅਨ ਤੋਂ ਜੁੜੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਕੁਲਵਿੰਦਰ ਜੀ, ਪਹਿਲਾਂ ਤੁਹਾਡਾ ਬਹੁਤ ਸਵਾਗਤ ਹੈ।
ਤੁਹਾਡਾ ਵੀ ਜਗਤਾਰ ਜੀ, ਤੁਹਾਡੇ ਚੈਨਲ ਤੇ ਜਿੰਨੇ ਵੀ ਦਰਸ਼ਕ ਜੁੜੇ ਨੇ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰਕਾਰ ਦੀ ਜੋ ਸਕੀਮ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਕਿਸਾਨ ਖੁਸ਼ ਵੀ ਨੇ, ਪਰ ਵਿਰੋਧ ਜਿਹੜਾ ਕਿਤੇ ਕਿਤੇ ਜ਼ਿਆਦਾ ਦਿਸ ਰਿਹਾ ਇਸ ਚੀਜ਼ ਦਾ।
ਜਗਤਾਰ ਜੀ, ਕਿਸਾਨ ਤਾਂ ਖੁਸ਼ ਨਹੀਂ ਹੋ ਸਕਦੇ, ਕਿਉਂਕਿ ਕਿਸਾਨਾਂ ਨੂੰ ਮਾਰੂ ਜਿਹੜੀ ਹੈ ਇਹ ਸਕੀਮ, ਮਾਰੂ ਨੀਤੀ, ਉਹ ਜਿਹੜੀ ਭਗਵੰਤ ਮਾਨ ਸਰਕਾਰ ਨੇ ਲਿਆ ਕੇ ਕਿਸਾਨਾਂ ਦੇ ਸਿਰ ਥੋਪੀ ਹੈ।
ਕੇਜਰੀਵਾਲ ਦੇ ਕਹਿਣ ਤੇ, ਸੈਂਟਰ ਸਰਕਾਰ ਦੇ ਕਹਿਣ ਤੇ ਤੇ WTO ਦੇ ਹੱਥਾਂ ਦੇ ਵਿੱਚ ਪਹਿਲਾਂ ਵੀ ਸੈਂਟਰ ਸਰਕਾਰ ਖੇਡਦਾ ਆਇਆ। ਉਹ ਇਹ ਸਭ ਗਿਣੀ ਮਿੱਥੀ ਸਾਜ਼ਿਸ਼ ਹੈਗੀ ਹੈ ਵੀ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਤੋਂ ਕਿਵੇਂ ਨਾ ਕਿਵੇਂ ਵਾਂਝੇ ਕੀਤਾ ਜਾ ਸਕੇ ਤੇ ਉਹਨਾਂ ਨੂੰ ਮਾਲਕ ਤੋਂ ਇੱਕ ਮਜ਼ਦੂਰ ਹੈਗਾ ਜਿਹੜਾ ਬਣਾਇਆ ਜਾ ਸਕੇ। ਇਹ ਮੁੱਢ ਤੋਂ ਹੀ WTO ਦੀ ਨੀਤੀ ਰਹੀ ਹੈ। ਉਹਨਾਂ ਨੀਤੀਆਂ ਨੂੰ ਇੰਪਲੀਮੈਂਟ ਕਰਨ ਲਈ ਹੀ ਸੈਂਟਰ ਸਰਕਾਰ ਤੇ ਸੈਂਟਰ ਸਰਕਾਰ ਤੋਂ ਬਾਅਦ ਜਿਹੜੀਆਂ ਰਾਜ ਸਰਕਾਰਾਂ ਹੈਗੀਆਂ, ਕਾਰਪੋਰੇਟ ਘਰਾਣਿਆਂ ਤੋਂ ਵੱਡੇ ਵੱਡੇ ਬੈਗ ਲੈ ਕੇ, ਆਪਦਾ ਮਾਲ ਪੱਤਾ ਭਰ ਕੇ ਤੇ ਜਿਹੜੇ ਸਾਡੇ ਕਿਸਾਨਾਂ ਨੂੰ ਹੈਗਾ ਉਹ ਆਪਦੀ ਜਿਹੜੀ ਜ਼ਮੀਨ ਦੀ ਮਾਲਕੀ ਆ ਉਸ ਤੋਂ ਵਾਂਝਾ ਕਰ ਰਹੀਆਂ ਨੇ।
ਇਹਦੇ ਸਮਝਣ ਦੀ ਗੱਲ ਕਰਾਂਗੇ, ਕਿਉਂਕਿ ਸਰਕਾਰ ਕਹਿ ਰਹੀ ਆ ਵੀ ਤੁਹਾਨੂੰ ਉੱਥੇ ਇੱਕ ਜੇ ਤੁਸੀਂ ਅਸੀਂ ਜਿਹੜਾ ਪੁੱਡਾ ਅਧੀਨ ਆਊਗਾ ਉਹਨੂੰ ਵਿਕਾਸ ਕਰਾਂਗੇ, ਉਹਦੇ ਵਿੱਚ ਤੁਹਾਨੂੰ ਇੱਕ ਪਲਾਟ ਚਾਹੀਦਾ ਪਲਾਟ ਦੇਵਾਂ, ਕਮਰਸ਼ੀਅਲ ਚਾਹੀਦਾ ਕਮਰਸ਼ੀਅਲ ਦੇਵਾਂਗੇ, ਜਿਹੜੀ ਤੁਹਾਡੀ ਲੱਖ ਦੀ ਚੀਜ਼ ਆ ਉਹ ਤੁਹਾਡੀ ਕਰੋੜਾਂ ਵਾਲੀ ਚੀਜ਼ ਕਿਤੇ ਨਾ ਕਿਤੇ ਹੋ ਜਾਊਗੀ। ਉਹ ਸਰਕਾਰ ਤਾਂ ਇਹ ਕਹਿ ਰਹੀ ਹੈ, ਪਰ ਕਿਸਾਨ ਹੀ ਕਿਉਂ ਫਿਰ ਵਿਰੋਧ ਕਰ ਰਹੇ ਨੇ ਚੀਜ਼ ਦਾ, ਜੇ ਕੋਈ ਫਾਇਦਾ ਤਾਂ?
ਦੇਖੋ ਜਗਤਾਰ ਜੀ, ਕਿਸਾਨ ਇਸ ਲਈ ਵਿਰੋਧ ਕਰ ਰਹੇ ਨੇ ਕਿ ਜਿਹੜੀ ਸਰਕਾਰ ਦੀ ਚਾਲ ਹੈਗੀ ਹੈ, ਸਰਕਾਰ ਆਮ ਕਿਸਾਨ ਦੇ ਦੂਜਾ ਸਮਝ ਤੋਂ ਬਾਹਰ ਹੈ। ਵੀ ਤੁਸੀਂ ਦੇਖੋ, ਤੁਹਾਡੀ ਜ਼ਮੀਨ ਲੈ ਲਈ ਅੱਜ, ਉਹ ਕਲੋਨੀ, ਉਹ ਜਿਹੜਾ ਏਰੀਆ ਕਦੋਂ ਡਿਵੈਲਪ ਹੋਊਗਾ, ਕਿੰਨੇ ਸਾਲਾਂ 'ਚ ਜਾ ਕੇ ਡਿਵੈਲਪ ਹੋਊਗਾ? ਤੁਹਾਨੂੰ ਉਹਦੇ ਵਿੱਚੋਂ ਗਜ਼ਾਂ ਦੇ ਵਿੱਚ ਪਲਾਟ ਮਿਲਣਾ, ਨਾ ਕਿ ਉਹਦੀ ਤੁਹਾਨੂੰ ਕੀਮਤ ਮਿਲਣੀ। ਗਜ਼ਾਂ ਦੇ ਵਿੱਚ ਪਲਾਟ ਡਿਵੈਲਪ ਹੋਊਗਾ, ਕਲੋਨੀ ਡਿਵੈਲਪ ਹੋਊਗੀ, ਫਿਰ ਕਿਤੇ ਜਾ ਕੇ ਜਦੋਂ ਸਾਰੀ ਕਲੋਨੀਆਂ ਦਾ ਆਸੇ-ਪਾਸੇ ਬਣ ਗਿਆ ਸਿਸਟਮ, ਸੀਵਰੇਜ ਪੈ ਕੇ ਕਲੋਨੀਆਂ ਤਿਆਰ ਹੋ ਗਈਆਂ, ਬਿਲਡਿੰਗਾਂ ਤਿਆਰ ਹੋ ਗਈਆਂ, ਫਿਰ ਕਿਤੇ 5-7 ਸਾਲਾਂ ਬਾਅਦ ਉਹ ਵੇਚ ਸਕੂਗਾ। ਅੱਜ ਤਾਂ ਉਹ ਆਪਦੀ ਕਿਰਤ ਕਰਕੇ ਉਸ ਜਗ੍ਹਾ ਤੇ ਆਪਦਾ ਸਭ ਕੁਝ ਕਮਾ ਕੇ ਆਪਦਾ ਪੇਟ ਪਾਲਦਾ, ਆਪਦਾ ਪਰਿਵਾਰ ਪਾਲਦਾ, ਤੇ ਇੰਨੇ ਸਾਲ ਉਡੀਕ ਕਰ ਲੂਗਾ?
ਨਹੀਂ, ਇਹਦੇ ਚ ਮੈਨੂੰ ਦੱਸਿਓ ਕਿ ਇਹਦੇ ਵਿੱਚ ਕੋਈ ਸਰਕਾਰ ਓਨੇ ਸਮੇਂ ਦੇ ਵਿੱਚ ਕੋਈ ਠੇਕਾ ਦਿੰਦੀ ਹੈ ਜਾਂ ਕੋਈ ਇਦਾਂ ਦੀ ਪਾਲਿਸੀ ਵਿੱਚ ਰੱਖੀ ਇਹਨਾਂ ਨੇ ਵੀ ਇਹ ਮੰਨ ਲਓ 5 ਸਾਲ ਲੱਗਦੇ ਨੇ, 10 ਸਾਲ ਲੱਗਦੇ ਨੇ ਡਿਵੈਲਪ ਹੋਣ ਨੂੰ, ਉਹਦੇ ਵਿੱਚ ਇੱਕ ਕਿਸਾਨ ਨੂੰ ਕੀ ਫਾਇਦਾ ਹੋਵੇਗਾ?
ਜਗਤਾਰ ਜੀ, ਜਿਹੜੀ ਸਰਕਾਰ ਹੈਗੀ ਉਹ ਹਰ ਸਵਾਲ ਤੋਂ ਭੱਜ ਰਹੀ ਹੈ ਲੈਂਡ ਪੂਲਿੰਗ ਮਾਮਲੇ ਦੇ ਵਿੱਚ। ਇੱਕ ਪਾਸੇ ਤਾਂ ਕਹਿ ਰਹੀ ਵੀ ਧੱਕੇ ਦੇ ਨਾਲ ਕਿਸਾਨਾਂ ਤੋਂ ਜ਼ਮੀਨ ਨਹੀਂ ਲਈ ਜਾਊ।
ਹਾਂ ਬਿਲਕੁਲ।
ਦੂਸਰੇ ਪਾਸੇ ਸੰਯੁਕਤ ਮੋਰਚੇ ਨੇ ਕੱਲ ਸਰਬਦਲੀ ਰਾਜਨੀਤਿਕ ਦਲਾਂ ਦੀ ਇੱਕ ਬੈਠਕ ਬੁਲਾਈ ਸੀ ਕਿਸਾਨ ਭਵਨ ਚੰਡੀਗੜ੍ਹ ਦੇ ਅੰਦਰ, ਤਾਂ ਜੋ ਲੈਂਡ ਪੂਲਿੰਗ ਮਾਮਲਾ, ਫ੍ਰੀ ਟ੍ਰੇਡ ਮਾਮਲਾ ਜਿਹੜਾ ਅਮਰੀਕਾ ਦਬਾਅ ਦੇ ਰਿਹਾ ਹੈ ਇੰਡੀਆ ਤੇ ਵੀ ਉਹ ਸਾਡੇ ਨਾਲ ਕਰੋ, ਸਾਨੂੰ ਬਾਜ਼ਾਰ ਖੁੱਲਾ ਇਜਾਜ਼ਤ ਦਿਓ ਬਾਜ਼ਾਰ ਦੀ, ਉਹਦੇ ਵਿੱਚ ਦੂਸਰੇ ਸਾਰੇ ਦਲ ਆਏ ਤੇ ਮੌਜੂਦਾ ਜਿਹੜੀ ਹੈਗੀ ਪੰਜਾਬ ਦੀ ਸਰਕਾਰ ਦੇ ਜਿਹੜੇ ਪ੍ਰਧਾਨ ਹੈਗੇ ਆ ਅਮਨ ਅਰੋੜਾ ਜੀ, ਇਹਨਾਂ ਨੂੰ ਖਾਸ ਕਰ ਨਿਯੋਤਾ ਭੇਜਿਆ ਗਿਆ ਸੀ ਵੀ ਸਾਡੇ ਜਿਹੜੇ ਸਵਾਲਾਂ ਦੇ ਤੁਸੀਂ ਜਵਾਬ ਦਿਓ, ਤੁਸੀਂ ਆਪਦੀ ਜਿਹੜੀ ਕਿ ਪਾਲਿਸੀ ਹੈਗੀ ਸਪਸ਼ਟ ਕਰੋ। ਉਹ ਇਹਨਾਂ ਤੋਂ ਕਿਨਾਰਾ ਕਰਦੇ ਹੋਏ, ਸਵਾਲਾਂ ਤੋਂ ਬਚਦੇ ਹੋਏ, ਕਿਸਾਨਾਂ ਦੇ ਗੁੱਸੇ ਤੋਂ, ਰੋਸ ਤੋਂ ਬਚਦੇ ਹੋਏ ਕੱਲ ਹੈਗੇ ਮੀਟਿੰਗ ਦੇ ਵਿੱਚ ਗੈਰ ਹਾਜ਼ਰ ਰਹੇ।
ਯਾਨੀ ਕਿ
ਇਸ ਲਈ ਇੱਥੋਂ ਇਹ ਜਾਪਦਾ ਵੀ ਇਹ ਪੰਜਾਬ ਸਰਕਾਰ ਹੈਗਾ, ਇਹ ਨਿਰੀ ਪੂਰੀ ਬੇਈਮਾਨੀ ਤੋਂ ਉਤਰੀ ਹੋਈ।
ਯਾਨੀ ਕਹਿ ਸਕਦੇ ਕਿਤੇ ਨਾ ਕਿਤੇ ਪ੍ਰਾਈਵੇਟ ਘਰਾਣਿਆਂ ਨੂੰ, ਕਿਉਂਕਿ ਜਿਹੜੇ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਵੇਖਿਆ ਜਥੇਬੰਦੀਆਂ ਵਿਰੋਧ ਕਰ ਰਹੀਆਂ ਕਿ USA ਤੋਂ ਵਾਇਆ USA ਸਿੱਧਾ ਸਮਾਨ ਇੱਥੇ ਪੰਜਾਬ ਦੇ ਵਿੱਚ ਆਵੇਗਾ ਤੇ ਵਿਕੇਗਾ, ਤੇ ਪ੍ਰਾਈਵੇਟ ਘਰਾਣਿਆਂ ਨੂੰ ਜਿਹੜੀ ਪਹਿਲ ਦਿੱਤੀ ਇੱਥੇ ਜਾ ਰਹੀ ਹੈਗੀ ਆ, ਇਹੀ ਕਹਿ ਸਕਦੇ ਆਪਾਂ ਵੀ ਹੁਣ ਜਿਹੜਾ ਨੁਕਸਾਨ ਸਿੱਧੇ ਤੌਰ ਤੇ ਪੰਜਾਬ ਦਾ ਕੀਤਾ ਜਾਊਗਾ ਇਸ ਚੀਜ਼ ਨਾਲ।
ਦੇਖੋ ਜੀ, ਪੰਜਾਬ ਦੀ ਧਰਤੀ ਇੱਕ ਇਹੋ ਜਿਹੀ ਧਰਤੀ ਆ, ਵਰਲਡ ਦੇ ਵਿੱਚ ਦੂਸਰੇ ਤੀਸਰੇ ਨੰਬਰ ਦੀ ਜ਼ਰਖੇਜ਼ ਧਰਤੀ ਹੈ। ਇਹ ਉਸ ਨੂੰ ਕੰਕਰੀਟ ਦੀਆਂ ਇਮਾਰਤਾਂ ਦੇ ਨਾਲ ਇੱਕ ਪੱਥਰ ਦਾ ਜੰਗਲ ਬਣਾ ਕੇ ਦੇਣਾ ਚਾਹੁੰਦੇ ਆ ਸਾਨੂੰ, ਤਾਂ ਜੋ ਸਾਡੀ ਕਿਰਤ ਕਰਨ ਵਾਲੇ ਲੋਕ ਅਸੀਂ ਡੱਬਾ ਚੱਕ ਕੇ ਉਹੀ ਮਜ਼ਦੂਰੀ ਵੱਲ ਜਾਈਏ ਤੇ ਉਹ ਸਾਡੇ ਸਿਰ ਤੇ ਸਾਡੀ ਜ਼ਮੀਨ, ਅਸੀਂ ਆਪਦੀ ਜ਼ਮੀਨ ਦੇ ਵਿੱਚ ਹੀ ਮਜ਼ਦੂਰੀ ਕਰਨ ਜਾਈਏ, ਸਾਥੋਂ ਖੋਹ ਕੇ ਥੋੜੇ ਬਹੁਤੇ ਲਾਲਚ ਦੇ ਕੇ ਸਾਰੇ ਕੁਝ ਸਰਕਾਰਾਂ ਦੀ ਮਿਲੀ ਭੁਗਤ ਦੇ ਨਾਲ, ਪੁਲਿਸ ਦੀ ਡੰਡਾ ਗੁੰਡਾਗਰਦੀ ਦੇ ਨਾਲ ਸਾਥੋਂ ਸਾਡੀਆਂ ਜ਼ਮੀਨਾਂ ਹਥਿਆਈਆਂ ਜਾ ਰਹੀਆਂ। ਭਾਰਤਮਾਲਾ ਦੇ ਨਾਂ ਤੇ ਹਜ਼ਾਰਾਂ ਏਕੜ ਜ਼ਮੀਨ ਪਹਿਲਾਂ ਇਹਨਾਂ ਨੇ ਸਾਡੀ ਰਿਕਵਾਇਰ ਕੀਤੀ, ਰਿਕਵਾਇਰ ਕਰਕੇ ਰੋਡ ਬਣਾਏ। ਰੋਡ ਜਿਹੜੇ ਬਣੇ ਆ ਜੀ, ਉਹ 15-15, 20-20 ਫੁੱਟ ਦੀਆਂ ਵੱਡੀਆਂ ਕੰਧਾਂ ਕੱਢੀਆਂ ਸਾਡੀ ਜ਼ਮੀਨ ਤੇ, ਜਿਹੜੀਆਂ ਕਿ ਕੱਲ੍ਹ ਨੂੰ ਫਲੱਡ ਆਉਂਦਾ ਉਹਦੇ ਅੱਗੇ ਹੈਗਾ ਜਿਹੜਾ ਇੱਕ ਬੰਨ੍ਹ ਬਣਾਇਆ ਗਿਆ ਹਰ ਇੱਕ ਥਾਂ ਤੇ, ਤਾਂ ਜੋ ਇਹ ਲੋਕ ਹਮੇਸ਼ਾ ਤਬਾਹੀ ਦੀ ਵੱਲ ਜਾਣ।
ਹਾਂ, ਜਾਣੀ ਕਿ ਕਹਿ ਸਕਦੇ ਵੀ ਜਿਵੇਂ ਹੁਣ ਪਿਛਲੇ ਦਿਨੀਂ ਹੁਣ ਮੋਗਾ ਦੇ ਵਿੱਚ ਵੀ ਇੱਕ ਵੱਡਾ ਪਿੰਡਾਂ ਦਾ ਇਕੱਠ ਹੋਇਆ ਸੀਗਾ, ਉਹਨਾਂ ਨੇ ਵੀ ਇਹ ਚੀਜ਼ ਦਾ ਵਿਰੋਧ ਕੀਤਾ ਕਿ ਅਸੀਂ ਇਹ ਸਕੀਮ ਦੇ ਤਹਿਤ ਨਹੀਂ ਆਉਣਾ ਚਾਹੁੰਦੇਗੇ। ਪਰ ਸਰਕਾਰ ਤਾਂ ਉਹੀ ਦਾਅਵੇ ਕਰਦੀ ਹੈ ਕਿ ਕਿਸਾਨ ਖੁਸ਼ਹਾਲ ਹੋਵੇਗਾ, ਅਸੀਂ ਕਿਸਾਨ ਨੂੰ ਖੁਸ਼ਹਾਲ ਕਰਨਾ ਚਾਹੁੰਦੇ ਆ। ਜਿਹੜੇ ਲੋਕ ਨੇ, ਜਿਵੇਂ ਜਿਹੜੇ ਇੱਕ ਉਹ ਮਾਨ ਸਾਹਿਬ ਦਾ ਇਹ ਵੀ ਕਹਿਣਾ, ਜਿਹੜੇ ਲੋਕ ਨੇ ਨਾ, ਉਹ ਕਿਸਾਨਾਂ ਨੂੰ ਅੱਗੇ ਆਉਂਦਾ ਨਹੀਂ ਵੇਖ ਸਕਦੇ, ਉਹਨਾਂ ਨੂੰ ਜਿਹੜਾ ਹੈਗਾ ਜਾਣ ਬੁੱਝ ਕੇ ਗੁੰਮਰਾਹ ਕਰ ਰਹੇ ਨੇ ਇਸ ਚੀਜ਼ ਨੂੰ ਲੈ ਕੇ।
ਦੇਖੋ ਜੀ, ਇਹਨਾਂ ਦਾ ਕੰਮ ਹੁੰਦਾ ਆਪਦਾ ਮਾਲ ਪੱਤਾ ਪੂਰਾ ਕਰਨਾ, ਸ਼ੋਸ਼ੇ ਛੱਡਣੇ। ਭਗਵੰਤ ਸਿੰਘ ਮਾਨ ਦੱਸੇ ਵੀ ਜਿੰਨੇ ਵਾਅਦੇ ਕੀਤੇ ਸੀ ਉਹਨਾਂ ਚੋਂ ਇੱਕ ਤਿਹਾਈ ਵਾਅਦਿਆਂ ਤੇ ਵੀ ਪੂਰਾ ਭਗਵੰਤ ਸਿੰਘ ਮਾਨ ਉਤਰਿਆ ਨਹੀਂ। ਇਸ ਲਈ ਸੰਯੁਕਤ ਮੋਰਚੇ ਵੱਲੋਂ ਲੋਕਾਂ ਨੂੰ ਅਵੇਅਰ ਕਰਨ ਦੇ ਲਈ 25 ਜੁਲਾਈ ਨੂੰ ਸੰਗਰੂਰ, ਉਸੇ ਸੰਗਰੂਰ ਜਿਹੜੀ ਸੰਗਰੂਰ ਇਹ ਕਹਿੰਦਾ ਸੀ ਮੇਰੀ ਰਾਜਧਾਨੀ ਹੈ, ਉਸੇ ਰਾਜਧਾਨੀ ਦੇ ਵਿੱਚ ਲੱਖਾਂ ਕਿਸਾਨਾਂ ਦਾ ਇਕੱਠ ਕਰਕੇ ਭਗਵੰਤ ਸਿੰਘ ਮਾਨ ਅਤੇ ਮੋਦੀ ਨੂੰ ਦੁਬਾਰਾ ਤੋਂ ਫਿਰ ਅਸੀਂ ਚੈਲੰਜ ਕਰ ਰਹੇ ਹਾਂ।
ਰਾਜਧਾਨੀ ਚ
ਤੇ ਲੋਕਾਂ ਦੀ ਅਸੀਂ ਜਿਹੜੇ ਲੈਂਡ ਪੂਲਿੰਗ ਅਧੀਨ ਜਿਹੜੇ 4-5 ਜ਼ਿਲ੍ਹਿਆਂ ਦੀ ਜਿਹੜੀ ਜ਼ਮੀਨ ਆ ਰਹੀ ਆ, ਉੱਥੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। ਅਸੀਂ ਮੀਟਿੰਗਾਂ ਕਰਕੇ ਵੱਡੇ ਵਿਸ਼ਾਲ ਇਕੱਠ ਹੈਗਾ ਜਿਹੜੇ ਉਹ ਸਾਰੇ ਪੰਜਾਬ ਤੋਂ 25 ਜੁਲਾਈ ਨੂੰ ਸੰਗਰੂਰ ਵਿਖੇ ਅਸੀਂ ਕਰਨ ਜਾ ਰਹੇ ਹਾਂ।
ਯਾਨੀ ਕਿ ਕਿਸੇ ਵੀ ਹਾਲਤ ਦੇ ਵਿੱਚ ਕਿਸਾਨ ਆਪਣੀ ਜਿਹੜੀਆਂ ਜ਼ਮੀਨਾਂ ਉਹ ਨਹੀਂ ਦੇਣ ਦੇਣਗੇ
ਨਾ ਜੀ, ਆਪਦੀ ਜਿਹੜੀ ਰੋਟੀ ਹੈਗੀ ਆ, ਸਾਡੀ ਰੋਟੀ ਸਾਡੀ ਜ਼ਮੀਨ ਸਾਡੀ ਤੋਂ ਚੱਲਦੀ ਹੈ। ਅਸੀਂ ਆਪਦੀਆਂ ਭਵਿੱਖ ਦੀਆਂ ਯੋਜਨਾਵਾਂ ਵੀ ਇਸ ਜ਼ਮੀਨ ਦੇ ਸਿਰ ਤੇ, ਫਸਲ ਖੜੀ ਦੇ ਸਿਰ ਤੇ ਅਸੀਂ ਉਲੀਕਦੇ ਹਾਂ ਤੇ ਅਸੀਂ ਕਿਸੇ ਵੀ ਕੀਮਤ ਦੇ ਅੰਦਰ ਪੰਜਾਬ ਦੇ ਵਿੱਚੋਂ ਆਪਦੇ ਕਿਸਾਨਾਂ ਦੀ ਜ਼ਮੀਨ ਹੈਗੀ ਹੈ ਜਿਹੜੀ, ਉਹ ਭਗਵੰਤ ਮਾਨ ਤੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਨਹੀਂ ਸੌਂਪਾਂਗੇ।
ਧੰਨਵਾਦ ਜੀ ਗੱਲਬਾਤ ਕਰਨ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਕੁਲਵਿੰਦਰ ਸਿੰਘ ਬੀਲੇਵਾਲਾ, ਕਿਰਤੀ ਕਿਸਾਨ ਯੂਨੀਅਨ ਤੋਂ ਆਗੂ, ਜਿਨ੍ਹਾਂ ਵੱਲੋਂ ਬਾਖੂਬੀ ਦੱਸਿਆ ਗਿਆ ਲੈਂਡ ਪੂਲਿੰਗ ਲੈ ਕੇ ਕਿ ਇੱਕ ਪਾਸੇ ਜਿੱਥੇ ਸਰਕਾਰ ਕਿਸਾਨਾਂ ਦੇ ਫਾਇਦੇ ਦੀ ਦੱਸ ਰਹੀ ਹੈ, ਪਰ ਦੂਜੇ ਪਾਸੇ ਕਿਸਾਨ ਲਗਾਤਾਰ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਤੇ ਕਿਸੇ ਵੀ ਹਾਲਤ ਦੇ ਵਿੱਚ ਆਪਣੀਆਂ ਜ਼ਮੀਨਾਂ ਨਹੀਂ ਦੇਣਾ ਚਾਹੁੰਦੇ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਕਈ ਥਾਵਾਂ ਤੇ ਦੱਸਿਆ ਜਾ ਰਿਹਾ ਕਿ ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰਨ ਦੀਆਂ ਖਬਰਾਂ ਆ ਰਹੀਆਂ ਨੇ, ਪਰ ਹੁਣ ਸਰਕਾਰ ਕਹਿ ਰਹੀ ਹੈ ਅਸੀਂ ਧੱਕੇ ਨਾਲ ਨਹੀਂ ਅਕਵਾਇਰ ਕਰ ਰਹੇ, ਕਿਸਾਨ ਆਪਣੀ ਮਰਜ਼ੀ ਨਾਲ ਜਿਹੜਾ ਦੇਣਾ ਚਾਹੁੰਦੇ ਤੇ ਉਹਨਾਂ ਦੀ ਜ਼ਮੀਨ ਜਿਹੜੀ ਲਵਾਂਗੇ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਇੱਕ ਵੱਡਾ ਇਕੱਠ ਰੱਖਿਆ ਗਿਆ, ਉਸ ਵਿੱਚ ਅਗਲਾ ਕੀ ਫੈਸਲਾ ਲਿਆ ਜਾਂਦਾ ਹੈ ਤੇ ਦੂਜੇ ਪਾਸੇ ਸਰਕਾਰ ਇਸ ਨੂੰ ਲੈ ਕੇ ਹੁਣ ਕੀ ਆਪਣਾ ਰੁਖ ਬਣਾਉਂਦੀ ਹੈ।